ਨਹੀਂ ਤਿਆਗਦਾ। ਇਸ ਤਰ੍ਹਾਂ ਅਸੀਂ ਗੁਰੂ ਘਰ ਵਿੱਚ ਰਹਿ ਕੇ ਵੀ ਭਾਵੇਂ ਸੇਵਾ ਵੀ ਕਰਦੇ ਹਾਂ, ਫੇਰ ਵੀ ਉਹ ਜ਼ਹਿਰ ਸਾਡੇ ਹੱਥੋਂ ਨਿਕਲਦੀ ਨਹੀਂ। ਕਾਰਨ ਕੀ? ਕਿਉਂਕਿ ਮਹਾਂਪੁਰਸ਼ ਜਿੰਨਾ ਚਿਰ ਜੁਗਤੀ ਨਹੀਂ ਦੱਸਦੇ, ਜੁਗਤੀ ਨਾਲ ਜਪਿਆ ਜਿਹੜਾ ਨਾਮ ਹੈ ਉਹ ਫਲੀਭੂਤ ਹੈ, ਜੁਗਤੀ ਨਾਲ ਜਪਿਆ ਨਾਮ। ਕਿਉਂਕਿ ਚਾਰ ਪ੍ਰਕਾਰ ਦਾ ਪਾਪ ਤਾਂ ਜੀਭ ਨਾਲ ਹੀ ਹੁੰਦਾ ਪਿਆਰੇ। ਚੁਗਲੀ ਕਰਨੀ, ਨਿੰਦਿਆ ਕਰਨੀ, ਫਿੱਕਾ ਬੋਲਣਾ, ਝੂਠ ਬੋਲਣਾ। ਚਾਰ ਪ੍ਰਕਾਰ ਦਾ ਝੂਠ ਬੋਲਣਾ, ਫਿੱਕਾ ਬੋਲਣਾ, ਰਸਨਾ ਦੁਆਰਾ ਨਿੰਦਿਆ ਕਰਨੀ, ਚੁਗਲੀ ਕਰਨੀ। ਮਹਾਰਾਜ ਕਹਿੰਦੇ ਨਿੰਦਾ ਭਲੀ ਕਿਸੇ ਦੀ ਨਾਹੀ, ਮਨਮੁਖ ਮੁਗਧ ਕੁਰਾਨਾ। ਹੁਣ ਸਾਧ ਸੰਗਤ, ਮਹਾਰਾਜ ਆਪਦੀ ਮੌਜ ਵਿੱਚ ਛੇਵੇਂ ਪਾਤਸ਼ਾਹ ਚਲੇ ਜਾ ਰਹੇ ਨੇ, ਗੁਰਸਿੱਖ ਨਾਲ ਨੇ। ਇੱਕ ਬਹੁਤ ਵੱਡਾ ਭਾਰੀ ਸੱਪ ਤੁਰਿਆ ਆਉਂਦਾ ਹੈ। ਸਾਧ ਸੰਗਤ, ਢਿੱਡ ਘੜੀਸ ਕੇ ਤੁਰਿਆ ਆਉਂਦਾ ਹੈ, ਆ ਕੇ ਮਹਾਰਾਜ ਕੋਲ ਆ ਕੇ ਰੁਕ ਜਾਂਦਾ ਹੈ। ਹੁਣ ਕਈ ਜਾਮੇ ਪਤਾ ਨਹੀਂ ਕਿੰਨੇ ਕੁ ਧਾਰਨ ਕੀਤੇ ਹੋਣਗੇ। ਸਾਧ ਸੰਗਤ, ਮਹਾਂਪੁਰਸ਼ਾਂ ਕੋਲ, ਗੁਰੂ ਮਹਾਰਾਜ ਕੋਲ ਆ ਕੇ ਉਹਦਾ ਸਰੀਰ ਫਟ ਜਾਂਦਾ ਤੇ ਆਤਸ ਲਿਖਿਆ। ਬੋਲੋ ਸਤਨਾਮ।
ਵਾਹਿਗੁਰੂ।
ਸਾਰੇ ਸਰੀਰ ਵਿੱਚ ਕੀੜੇ ਪਏ ਹੋਏ ਨੇ, ਸਾਧ ਸੰਗਤ, ਜੀਵ ਪਏ ਹੋਏ ਨੇ। ਗੁਰਸਿੱਖ ਪੁੱਛਦੇ ਨੇ, ਮਹਾਰਾਜ ਜੀ, ਇਹ ਕੀ ਸਮਝਾਉਣ ਦੀ ਕੋਸ਼ਿਸ਼ ਕਰਦੇ ਹੋ? ਮਹਾਰਾਜ ਕਹਿੰਦੇ, ਇੱਕ ਪਖੰਡੀ ਗੁਰੂ ਸੀ, ਬੰਦਗੀ ਬੰਦਗੀ ਤਾਂ ਨਹੀਂ ਕਰਦਾ। ਕਈ ਸਾਧ ਸੰਗਤ ਉਹੀ ਸੋਭਾ ਹੋ ਜਾਂਦੀ ਹੈ, ਭੇਡ ਚਾਲ ਬਹੁਤੀ। ਨਾਮ ਜਪਣ ਵਾਲੇ ਤਾਂ ਆਪਣੇ ਆਪ ਨੂੰ ਛੁਪਾ ਕੇ ਰੱਖਦੇ ਨੇ ਸਾਧ ਸੰਗਤ। ਇੰਨੇ ਕੀੜੇ ਕਹਿੰਦੇ ਮਹਾਰਾਜ, ਇਹ ਮਹਾਰਾਜ ਕਹਿੰਦੇ ਇਹ ਇਹਨਾਂ ਦੇ ਚੇਲੇ ਚੇਲੀਆਂ ਨੇ। ਬੋਲੋ ਸਤਨਾਮ।
ਵਾਹਿਗੁਰੂ।
ਬਾਣੀ ਕਹਿੰਦੀ ਹੈ, ਕੱਚੇ ਗੁਰ ਤੇ ਮੁਕਤ ਨਾ ਹੋਆ, ਕੱਚੇ ਸਾਧੂ ਕੱਚੇ ਗੁਰੂ, ਪਾਣੀ ਪੀਓ ਛਾਣ ਕੇ, ਗੁਰੂ ਕਰੋ ਜਾਣ ਕੇ। ਆਪਣੇ ਗੁਰੂ ਗ੍ਰੰਥ ਸਾਹਿਬ ਪੂਰਨ ਗੁਰੂ ਨੇ। ਕਬੀਰ ਕੱਚੜਿਆਂ ਸੇ ਤੋੜ ਢੂੰਡ ਸੱਜਣ ਸੰਗ ਪੱਕਿਆ। ਉਹ ਜਿਵੰਦੇ ਉਹ ਵਿਛੜੇ ਨਾਹੀ, ਉਹ ਮੋਇਆ ਨਾ ਜਾਹੀ ਛੋੜ। ਉਹ ਮਰੇ ਤੋਂ ਵੀ ਸਾਧ ਸੰਗਤ ਅੱਗੇ ਜਾ ਕੇ ਖੜਦੇ ਨੇ। ਮਹਾਰਾਜ ਬਾਣੀ ਕਹਿੰਦੇ ਨੇ ਦਸਵੇਂ ਪਾਤਸ਼ਾਹ, ਐਸੀ ਸੰਘਿਆ ਸੰਤ ਬਚਾਏ, ਸਮੇਂ ਅੰਤ ਕੇ ਹੋਏ ਸਹਾਇ। ਜਿਹੜੇ ਮਰਨ ਤੋਂ ਬਾਅਦ ਵੀ ਅੱਗੇ ਜਾ ਕੇ ਖੜਨ ਸਹਾਈ, ਉਹਨਾਂ ਨੂੰ ਮਹਾਰਾਜ ਬਾਣੀ ਕਹਿੰਦੇ ਨੇ, ਕੇਸਾਂ ਦਾ ਕਰ ਚਵਲ ਚਲਾਵਾਂ, ਚਰਨ ਧੂੜ ਮੁਖ ਲਾਈ। ਉਹਨਾਂ ਦੀ ਬਾਣੀ ਮਹਿਮਾ ਕਰਦੀ ਹੈ। ਮਹਾਰਾਜ ਕਹਿੰਦੇ ਨੇ, ਵੈਕੁੰਠ ਨਗਰ ਜਹਾਂ ਸੰਤ ਵਾਸਾ, ਪ੍ਰਭ ਚਰਨ ਕਮਲ ਰਿਦ ਮਾਹਿ ਨਿਵਾਸਾ। ਇਸ ਕਰਕੇ ਪੂਰਨ ਮਹਾਤਮਾ ਦੀ ਸੰਗਤ ਆ ਜਿਹੜੀ, ਉਹ ਜੀਵਨ ਨੂੰ ਤਾਰਨ ਵਾਸਤੇ ਪੂਰਨ ਗੁਰੂ, ਗੁਰੂ ਗ੍ਰੰਥ ਸਾਹਿਬ, ਜੇ ਅਸੀਂ ਭਰੋਸਾ ਰੱਖਾਂਗੇ, ਸਾਧ ਸੰਗਤ, ਸੇਵਾ ਕਰਾਂਗੇ। ਇਸ ਕਰਕੇ ਵਿਕੁੰਠ ਨਗਰ ਜਹਾਂ ਸੰਤ ਵਾਸਾ, ਵਿਕੁੰਠ ਬਣ ਜਾਂਦਾ।
ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਸੋਈ ਮੁਖ ਧੰਨ ਹੈ, ਜਾਂ ਮੁਖ ਕਹੀਐ। ਜਿਹੜੀ ਰਾਮ ਕਹਿੰਦਾ, ਵਾਹਿਗੁਰੂ ਕਹਿ ਲੋ, ਅੱਲਾ ਕਹਿ ਲੋ, ਪ੍ਰਮਾਤਮਾ ਦੇ ਨਾਂ ਨੇ। ਦੇਹੀ ਕਿਸ ਕੀ ਬਪੜੀ, ਪਵਿੱਤਰ ਹੋਏਗੋ ਮਹਾਰਾਜ ਕਹਿੰਦੇ ਦੇਹੀ ਕਿਹਦੀ ਵਿਚਾਰੀ ਆ?
ਰਾਮ।
ਉਹ ਤਾਂ ਨਗਰ ਵਿਕੁੰਠ ਬਣ ਜਾਂਦਾ ਹੈ। ਆਓ ਪ੍ਰੇਮ ਨਾਲ ਆਪਾਂ ਵੀ ਪੜ੍ਹੀਏ।
ਵਾਹਿਗੁਰੂ।
ਪਿਆਰੇ ਨਗਰ ਵਿਕੁੰਠ ਬਣ ਜਾਵੇ, ਦੇਹੀ ਤਾਂ ਵਿਚਾਰੀ ਕਿਸ ਦੀ। ਨਗਰ ਵਿਕੁੰਠ ਬਣ ਜਾਵੇ, ਦੇਹੀ ਤਾਂ ਵਿਚਾਰੀ ਕਿਸ ਦੀ।
ਪਿਆਰੇ ਨਗਰ ਵੈਕੁੰਠ ਬਣ ਜਾਵੇ, ਦੇਹੀ ਤਾਂ ਵਿਚਾਰੀ ਕਿਸ ਦੀ। ਪਿਆਰੇ ਨਗਰ ਵੈਕੁੰਠ ਬਣ ਜਾਵੇ, ਦੇਹੀ ਤਾਂ ਵਿਚਾਰੀ ਕਿਸ ਦੀ।
ਉਹ ਤਾਂ ਨਗਰ ਵਿਕੁੰਠ ਬਣ ਜਾਵੇ, ਵਿਕੁੰਠ ਬਣ ਜਾਵੇ, ਦੇਹੀ ਤਾਂ ਵਿਚਾਰੀ ਕਿਸ ਦੀ। ਨਗਰ ਵਿਕੁੰਠ ਬਣ ਜਾਵੇ, ਉਹ ਦੇਹੀ ਤਾਂ ਵਿਚਾਰੀ ਕਿਸ ਦੀ।
ਪਿਆਰੇ ਨਗਰ ਵੈਕੁੰਠ ਬਣ ਜਾਵੇ, ਦੇਹੀ ਤਾਂ ਵਿਚਾਰੀ ਕਿਸ ਦੀ। ਨਗਰ ਵੈਕੁੰਠ ਬਣ ਜਾਵੇ, ਦੇਹੀ ਤਾਂ ਵਿਚਾਰੀ ਕਿਸ ਦੀ।
ਪਿਆਰੇ ਜੀ, ਦੇਹੀ ਤਾਂ ਵਿਚਾਰੀ ਕਿਸ ਦੀ। ਪਿਆਰਿਓ, ਦੇਹੀ ਤਾਂ ਵਿਚਾਰੀ ਕਿਸ ਦੀ।
ਪਿਆਰੇ ਜੀ, ਦੇਹੀ ਤਾਂ ਵਿਚਾਰੀ ਕਿਸ ਦੀ। ਪਿਆਰੇ ਜੀ, ਦੇਹੀ ਤਾਂ ਵਿਚਾਰੀ ਕਿਸ ਦੀ।
ਪਿਆਰੇ ਨਗਰ ਵਿਕੁੰਠ ਬਣ ਜਾਵੇ, ਵਿਕੁੰਠ ਬਣ ਜਾਵੇ, ਦੇਹੀ ਤਾਂ ਵਿਚਾਰੀ ਕਿਸ ਦੀ। ਉਹ ਤਾਂ ਨਗਰ ਵਿਕੁੰਠ ਬਣ ਜਾਵੇ, ਦੇਹੀ ਤਾਂ ਵਿਚਾਰੀ ਕਿਸ ਦੀ।
ਪਿਆਰੇ ਨਗਰ ਵੈਕੁੰਠ ਬਣ ਜਾਵੇ, ਦੇਹੀ ਤਾਂ ਵਿਚਾਰੀ ਕਿਸ ਦੀ। ਪਿਆਰੇ ਨਗਰ ਬਣ ਜਾਵੇ, ਦੇਹੀ ਤਾਂ ਵਿਚਾਰੀ ਕਿਸ ਦੀ।
ਕਬੀਰ ਸਾਹਿਬ ਕਹਿੰਦੇ ਸੁਪਨੇ ਹੂੰ ਬਰੜਾਈ ਕੈ, ਜੇ ਸੁਪਨੇ ਵਿੱਚ ਵੀ ਕਹਿੰਦੇ ਕੋਈ ਰੱਬ ਵਾਹਿਗੁਰੂ ਕਹਿ ਦਿਓ, ਸੁਪਨੇ ਹੂੰ ਬਰੜਾਈ ਕੈ ਜੈ ਮੁਖ ਨਿਕਸੈ ਰਾਮ, ਤਾਂ ਕੇ ਪਗ ਕੀ ਪਨਹੀ ਮੇਰੇ ਤਨ ਕੋ ਚਾਮ। ਮਹਾਰਾਜ ਕਹਿੰਦੇ ਜੇ ਸੁਪਨੇ 'ਚ ਵੀ ਕੋਈ ਰੱਬ ਕਹਿੰਦਾ, ਦੇਖੋ ਹੁਣ ਨਾਮ ਜਪਣ ਦਾ ਮਹਾਰਾਜ ਕਹਿੰਦੇ ਅੰਤ ਹੀ ਨਹੀਂ ਹੈ। ਦਾਣ ਮਿੰਡਾ ਤਲੀ ਖਾਕ, ਜੇ ਮਿਲੇ ਤਾਂ ਮਸਤਕ ਲਾਈਐ। ਉਹਨਾਂ ਦੀ ਧੂੜੀ ਮਿਲ ਜੇ ਸਾਧ ਸੰਗ ਮਸਤਕ ਦੀ ਰੇਖਾ ਬਦਲ ਦਿੰਦੀ ਹੈ। ਕਬੀਰ ਸਾਹਿਬ ਕਹਿੰਦੇ ਸੁਪਨੇ 'ਚ ਵੀ ਜੇ ਕੋਈ ਰਾਮ ਕਹਿੰਦਾ, ਮੇਰੇ ਤਨ ਦਾ ਜਿਹੜਾ ਚਮੜਾ ਹੈ ਉਹਦੇ ਜੋੜੇ ਬਣਾ ਕੇ ਉਹਦੇ ਚਰਨਾਂ ਵਿੱਚ ਪਾ ਦੇਵਾਂ। ਬੋਲੋ ਸਤਿਨਾਮ
ਵਾਹਿਗੁਰੂ ਜੀ।
ਅਸੀਂ ਸਾਧ ਸੰਗ ਬਾਲੇ ਕੱਢਦੇ ਹਾਂ ਨਾਮ ਜਪਣ ਵਾਲਿਆਂ ਦੇ, ਕੀਰਤਨ ਕਰਨ ਵਾਲਿਆਂ ਦੇ। ਸਾਹਮਣੇ ਬੜੇ ਹੱਥ ਬੰਨ੍ਹਦੇ ਆ, ਪਿੱਠ ਪਿੱਛੇ ਨਿੰਦਿਆ ਚੁਗਲੀ ਕਰਦੇ ਆ। ਸਾਧ ਕਾ ਨਿੰਦਕ ਕੈਸੇ ਤਰੈ, ਸਾਤ ਜਨਮ ਨਰਕੀ ਪਰੈ। ਸਾਧੂ ਕਹਿ ਲੋ, ਗੁਰਸਿੱਖ ਕਹਿ ਲੋ, ਬਾਣੀ ਪੜ੍ਹਨ ਵਾਲੇ ਦਾ ਨਿੰਦਿਆ ਕਰਨ ਵਾਲਾ ਤਰ ਨਹੀਂ ਸਕਦਾ। ਮਹਾਰਾਜ ਕਹਿੰਦੇ ਜੇ ਉਹ 68 ਤੀਰਥ ਨਾਵੈ, ਜੇ ਉਹ ਦਹਿ ਦਿਸ ਸਿਲਾ ਪਜਾਵੈ। ਮਹਾਰਾਜ ਕਹਿੰਦੇ ਚਾਹੇ 68 ਤੀਰਥਾਂ ਤੇ ਫਿਰੀ ਜਾਵੇ, ਕਰੇ ਨਿੰਦ ਸਭ ਵਿਰਥਾ ਜਾਵੈ। ਸਾਧ ਕਾ ਨਿੰਦਕ, ਇਸ ਕਰਕੇ ਨਿੰਦਿਆ ਮਾੜੀ ਹੈ ਪਿਆਰਿਓ, ਕਿਸੇ ਦੀ ਨਹੀਂ, ਕਿਸੇ ਦੀ ਨਹੀਂ ਕਰਨੀ ਚਾਹੀਦੀ। ਮਹਾਰਾਜ ਕਹਿੰਦੇ ਕਿ ਨਿੰਦਾ ਭਲੀ ਕਿਸੇ ਦੀ ਨਹੀਂ।
ਕਿਸੇ ਵੀ ਨਹੀਂ।
ਮਨਮੁਖ ਮੁਗਧ ਕਰਾਨਾ, ਮੂੰਹ ਕਾਲੇ ਤਿਨ ਨਿੰਦਕਾ ਨਰਕੈ ਘੋਰ ਸਾਧ ਸੰਗ ਮੂੰਹ ਕਾਲਾ, ਅੱਗੇ ਤਾਂ ਕੀ ਦੇਖਿਆ, ਇੱਥੇ ਹੀ ਦੇਖੇ ਨੇ ਕਾਲੇ ਹੁੰਦੇ।
ਪਵਨ।
ਬੋਲੋ ਸਤਿਨਾਮ ਥੋੜਾ ਚਿਰ ਕੋਈ ਪ੍ਰਭੁਤਾ ਮਿਲ ਗਈ, ਕੋਈ ਚੌਧਰ ਮਿਲ ਗਈ, ਚੌਧਰ ਦੇ ਫਰੇਮ ਵਿੱਚ ਹੀ ਬੰਦਾ ਬਹੁਤ ਪਾਪ ਕਰ ਲੈਂਦਾ ਹੈ।
ਵਾਹਿਗੁਰੂ।
ਸਾਧ ਸੰਗ ਜੁੜਿਆ ਜੋੜਨ ਵਰਗਾ ਪੁੰਨ ਨਹੀਂ, ਤੋੜਨ ਵਰਗਾ। ਇਸ ਕਰਕੇ ਸਾਧ ਸੰਗ ਬੋਲਣ ਤੋਂ ਪਹਿਲਾਂ ਹਜ਼ਾਰ ਵਾਰ ਸੋਚੋ। ਫਿੱਕਾ ਬੋਲ ਵਿਗੂਚਣਾ, ਸੁਣ ਮੂਰਖ ਮਨ ਅਜਾਨ। ਫਿੱਕਾ ਬੋਲ, ਕੌੜੇ ਬੋਲ। ਸਾਧ ਸੰਗ ਜਿਸ ਗੁਰੂ ਕੋ ਰਹਿਣੇ ਆ, ਉਹ ਤਾਂ 24 ਘੰਟੇ ਪ੍ਰੇਮ ਹੀ ਕਹਿੰਦਾ। ਉਹ ਤਾਂ ਕਹਿੰਦਾ ਕੋਈ ਵੀ ਆਵੋ ਜੇ ਸਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਕੋਈ ਵੀ ਆ ਜੇ ਮਹਾਰਾਜ ਗਲ ਨਾਲ ਲਾਉਂਦੇ ਆ।
ਸੰਦਾ।
ਔਗਣ ਗੁਨਾਹ ਤਾਂ ਅਸੀਂ ਦੇਖਦੇ ਹਾਂ ਸਾਧ ਸੰਗ, ਜੇ ਕੋਈ ਵਿਚਾਰਾ ਖਾਣ ਪੀਣ ਵਾਲਾ ਗੁਰੂ ਵਾਲਾ ਬਣ ਵੀ ਗਿਆ, ਉਹਦਾ ਫਿਰ ਆਪਾਂ ਖਹਿੜਾ ਨਹੀਂ ਛੱਡਦੇ। ਪਹਿਲਾਂ ਤਾਂ ਉਹਦਾ ਮਨੇ ਮਸਾਂ ਬਣਦਾ, ਫਿਰ ਆਪਾਂ ਕਹਿ ਦਿੰਦੇ ਇਹ ਤਾਂ 100 ਚੂਹਾ ਖਾ ਲਿਆ ਬਿੱਲੀ ਹੱਜ ਕਰਦੀ ਆ। ਚਲੋ 100 ਚੂਹਾ ਖਾ ਕੇ ਵੀ ਕਰ ਲਿਆ, ਤੇਰੇ ਨਾਲ ਫੇਰ ਵੀ ਚੰਗਾ ਹੈ, ਚੰਗਾ ਹੈ। ਸਾਧ ਸੰਗ ਸਭ ਤੋਂ ਵੱਡਾ ਪਾਪ ਹੈ, ਤੋੜਨ ਵਰਗਾ ਪਾਪ ਨਹੀਂ, ਜੋੜਨ ਵਰਗਾ ਪੁੰਨ ਨਹੀਂ। ਇੱਕ ਨੂੰ ਵੀ ਜੋੜ ਦੋ ਸਾਧ ਸੰਗ ਜੀਵਨ ਵਿੱਚ। ਇਸ ਕਰਕੇ ਬਾਣੀ ਹੈ ਜਿਹੜੀ ਇਹ ਸੱਚ ਸਰਬ ਸਰੂਪ ਬੰਦੇ ਨੂੰ ਜਿਉਂਦੇ ਨੂੰ ਵਿਕੁੰਠਾਂ ਨੂੰ ਲੈ ਜਾਂਦੀ ਹੈ ਸਾਧ ਸੰਗਤ ਬਾਣੀ। ਸੋ ਆਪ ਜੀ ਨੇ ਸੁਣਿਆ ਕਿ ਉਹ ਚੇਲੇ ਚੇਲੀਆਂ ਕਿਰਮ ਬਣੇ ਹੋਏ ਉਸ ਅਜਗਰ ਸੱਪ ਦੇ ਵਿੱਚ ਨੇ। ਇਸ ਕਰਕੇ ਕੱਚੇ ਸੰਤ ਵੀ ਕੱਚੇ ਗੁਰੂ ਨੂੰ ਪਾਣੀ ਪੀਏ ਛਾਣ ਕੇ, ਗੁਰੂ ਕਰੋ ਪਛਾਣ ਕੇ। ਕਬੀਰ ਕੱਚੜਿਆਂ ਸੇ ਤੋੜ ਢੂੰਡ ਸੱਜਣ ਸੰਤ ਪੱਕਿਆਂ, ਉਹ ਜੀਵੰਦੇ ਵਿਛੜੇ ਉਹ ਮੋਇਆ ਨਾ ਜਾਈ ਛੋੜ। ਕੱਚੇ ਗੁਰਾਂ ਨੇ ਡੋਬਤੀ ਬੇੜੀ, ਕੱਚੇ ਗੁਰਾਂ ਨੇ ਡੋਬਤੀ ਬੇੜੀ।
ਕੱਚੇ ਗੁਰਾਂ ਨੇ ਡੋਬਤੀ ਬੇੜੀ, ਕੱਚੇ ਗੁਰਾਂ ਨੇ ਡੋਬਤੀ ਬੇੜੀ।
ਕੱਚੇ ਗੁਰਾਂ ਨੇ ਡੋਬਤੀ ਬੇੜੀ, ਕੱਚੇ ਗੁਰਾਂ ਨੇ ਡੋਬਤੀ ਬੇੜੀ।
ਕੱਚੇ ਗੁਰਾਂ ਨੇ ਡੋਬਤੀ ਬੇੜੀ, ਕੱਚੇ ਗੁਰਾਂ ਨੇ ਡੋਬਤੀ ਬੇੜੀ।
ਤਾਂ ਚੇਲਿਆਂ ਦੀ ਜੀ ਨਾਲੇ ਡੋਬਤੀ, ਚੇਲਿਆਂ ਦੀ ਜੀ ਨਾਲੇ ਡੋਬਤੀ।
ਚੇਲਿਆਂ ਦੀ ਜੀ ਨਾਲੇ ਡੋਬਤੀ, ਚੇਲਿਆਂ ਦੀ ਜੀ ਨਾਲੇ ਡੋਬਤੀ।
ਕੱਚੇ ਗੁਰਾਂ ਨੇ ਡੋਬਤੀ ਬੇੜੀ, ਚੇਲਿਆਂ
ਦੀ ਨਾਲੇ ਡੋਬਤੀ।
ਕੱਚੇ ਗੁਰਾਂ ਨੇ ਡੋਬਤੀ ਬੇੜੀ,
ਚੇਲਿਆਂ ਦੀ ਨਾਲੇ ਡੋਬਤੀ। ਗੁਰਾਂ ਨੇ ਡੋਬਤੀ ਬੇੜੀ, ਚੇਲਿਆਂ ਨੇ ਨਾਲੇ ਡੋਬਤੀ। ਕੱਚੇ ਗੁਰਾਂ ਨੇ ਡੋਬਤੀ ਬੇੜੀ, ਚੇਲਿਆਂ ਨੇ ਨਾਲੇ ਡੋਬਤੀ।
ਆਓ ਸਾਧ ਸੰਗਤ, ਕਬੀਰ ਸਾਹਿਬ ਦਾ ਪ੍ਰਸੰਗ ਤੁਸੀਂ ਗੁਰਮੁਖ ਪਿਆਰਿਆਂ ਤੋਂ ਸਰਵਣ ਕੀਤਾ, ਉਸੇ ਦੇ ਮੁਤਾਬਕ ਹੀ ਗਾਹਾਂ ਬਾਣੀ ਦੀ ਵਿਚਾਰ ਜਿਹੜੀ ਹੁੰਦੀ ਗਈ ਹੈ। ਮੇਲਾ ਅਸਲੀ ਤਾਂ ਰੱਬ ਦੇ ਪਿਆਰਿਆਂ ਦਾ ਕੰਮ ਹੀ ਨਹੀਂ ਹੁੰਦਾ। ਮੇਲਿਆਂ ਤੇ ਜਾਣਾ, ਇੱਧਰ ਗਾਉਣੇ ਵਜਾਉਣੇ ਕਰਨੇ, ਚਲੋ ਠੀਕ ਹੈ, ਸੰਸਾਰ ਹੈ, ਸਾਕ ਸੰਬੰਧੀ ਆ, ਸੰਸਾਰ ਤੇ ਕਰਨਾ ਪੈਂਦਾ, ਲੈ ਜਾਂਦੇ ਆ ਕਈ ਵਾਰ ਸਾਡੇ ਵਰਗਿਆਂ ਨੂੰ ਵੀ। ਪਰ ਨਾਟਕ ਚੇਟਕ ਕਰਤ ਕੁਕਾਜਾ, ਪ੍ਰਭ ਲੋਗਨ ਕੋ ਆਵਤ ਲਾਜਾ। ਮਹਾਰਾਜ ਕਹਿੰਦੇ ਨਾਟਕ ਚੇਟਕ ਕਰਨੇ, ਗਾਉਣੇ ਵਜਾਉਣੇ ਰੱਬ ਦੇ ਪਿਆਰਿਆਂ ਦੇ ਹਿੱਸੇ 'ਚ ਨਹੀਂ। ਰੱਬ ਦੇ ਪਿਆਰਿਆਂ ਵਿੱਚ ਤਾਂ ਸੇਵਾ ਅਤੇ ਸਿਮਰਨ ਹੈ। ਆਓ ਸਾਧ ਸੰਗਤ, ਵੱਡੇ ਮਹਾਰਾਜ ਜੀ ਰਾੜਾ ਸਾਹਿਬ ਵਾਲੇ, ਉਹਨਾਂ ਦੀ ਬੜੀ ਲੋਕਾਂ ਨੇ ਨਿੰਦਿਆ ਕਰੀ, ਕਿਉਂਕਿ ਨਿੰਦਿਆ ਤੋਂ ਬਿਨਾਂ ਸਾਧ ਸੰਗਤ ਨਿੰਦਿਆ ਕਰਨ ਵਾਲੇ ਰਸਤਾ ਸੁਖਾਲਾ ਕਰ ਦਿੰਦਾ। ਕੋਈ ਨਿੰਦਿਆ ਕਰਦਾ ਨਾ, ਗੁੱਸੇ ਨਹੀਂ ਹੋਣਾ ਚਾਹੀਦਾ, ਵਧੀਆ ਉਹਨਾਂ ਦਾ ਕੰਮ ਹੀ ਆ। ਨਿੰਦੋ ਨਿੰਦੋ ਲੋਗੋ ਮੋਕੋ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਮੇ ਬਾਪ ਨਿੰਦਾ ਮਹਿਤਾਰੀ। ਮਹਾਰਾਜ ਕਹਿੰਦੇ ਰਿੱਧੇ ਸਿੱਧੇ ਜੋ ਨਿੰਦਾ ਹੋਏ, ਹਮਾਰੇ ਕੱਪਰੇ ਨਿੰਦਕ। ਜਨ ਕਬੀਰ ਕੋ ਨਿੰਦਾ ਸਾਰ, ਨਿੰਦਕ ਡੂਬੇ ਹਮ ਉਤਰੇ ਸਾਧ ਸੰਗਤ ਗੁਰੂ ਚਰਨਾਂ ਵਿੱਚ ਆਪਾਂ ਬੜੇ ਹੈ ਸਾਰੇ ਉਹਦਾ ਹੀ ਰੂਪ ਹੈ, ਗੁਰੂ ਦੇ ਸਿੱਖ ਆਂ ਆਪਾਂ।
ਪਾਰ।
ਪਰ ਗੁਰੂ ਤੋਂ ਬਿਨਾਂ ਜਿੰਨੀ ਮਰਜ਼ੀ ਸੇਵਾ ਕਰ ਲਵੇ, ਜਿੰਨੀ ਮਰਜ਼ੀ ਭਗਤੀ ਕਰ ਲਵੇ, ਬੇਗੁਰੇ ਦੀ ਭਗਤੀ ਥਾਉ ਨਹੀਂ ਪੈਂਦੀ। ਬੋਲੋ ਸਤਿਨਾਮ।
ਵਾਹਿਗੁਰੂ
ਗੁਰੂ ਵਾਲੇ ਬਣਨਾ ਬਹੁਤ ਜ਼ਰੂਰੀ ਹੈ, ਚਾਹੇ ਕੋਈ ਵੀ ਹੈ ਸਾਧ ਸੰਗਤ, ਭਾਵੇਂ ਦੁਨੀਆ ਦਾ ਮਿਨਿਸਟਰ ਹੈ। ਸੋ ਸਾਡੇ ਪਿੱਛੇ ਬਾਬਾ ਜੀ ਗੁਰਮੀਤ ਸਿੰਘ ਕਹਿੰਦੇ ਧਾਰਨਾ ਪੜ੍ਹੋ, ਗੁਰੂ ਵਾਲੇ ਬਣੋ ਵੀਰ ਜੀ। ਉਹ ਤਾਂ ਦੁਨੀਆ ਜਾਣਦੀ ਹੈ, ਆਪਣੇ ਨੂੰ ਫੇਰ ਵੀ ਚੰਗਾ ਸੰਗ ਦੇਸੀ ਪਰਦੇਸੀ ਹੋ ਕੇ ਉਹ ਬੰਦਾ ਗੁਰੂ ਵਾਲਾ ਬਣਿਆ ਪਿਆ। ਆਪਾਂ ਤਾਂ ਸਾਧ ਸੰਗਤ ਸੇਵਾ ਕਰਦੇ ਹਾਂ, ਗੁਰੂ ਘਰ ਦੇ ਸੇਵਾਦਾਰ ਹੀ ਆਂ, ਉਹ ਵੀ ਅੰਮ੍ਰਿਤ ਛਕਣ ਨੂੰ ਤਿਆਰ ਨਹੀਂ। ਬੋਲੋ ਸਤਿਨਾਮ।
ਵਾਹਿਗੁਰੂ ਜੀ।
ਫਰੇਮਾ ਜਿਹਨੂੰ ਮਰਜ਼ੀ ਹੁੰਦਾ ਗੁਰੂ, ਸੱਚ ਬੋਲਣਾ ਸੱਚੀ ਹੈ। ਗੁਰ ਬਿਨ ਗਤ ਨਹੀਂ, ਸ਼ਾਹ ਬਿਨ ਪਤ ਨਹੀਂ। ਪੜ੍ਹੀਏ। ਓਏ ਕਾਵਾਂ ਕੁੱਤਿਆਂ ਗਧਿਆਂ ਦੀ ਜੂਨੀ ਪੈਣਗੇ, ਜਿਨ੍ਹਾਂ ਨੇ ਗੁਰੂ ਨਹੀਂਓ ਧਾਰਿਆ। ਕੁੱਤਿਆਂ ਗਧਿਆਂ ਦੀ ਜੂਨੀ ਪੈਣਗੇ, ਜਿਨ੍ਹਾਂ ਨੇ ਗੁਰੂ ਨਹੀਂਓ ਧਾਰਿਆ।
ਕਾਵਾਂ ਕੁੱਤਿਆਂ ਗਧਿਆਂ ਦੀ ਜੂਨੀ ਪੈਣਗੇ, ਜਿਨ੍ਹਾਂ ਨੇ ਗੁਰੂ ਨਹੀਂਓ ਧਾਰਿਆ। ਕਾਵਾਂ ਕੁੱਤਿਆਂ ਗਧਿਆਂ ਦੀ ਜੂਨੀ ਪੈਣਗੇ, ਜਿਨ੍ਹਾਂ ਨੇ ਗੁਰੂ ਨਹੀਂਓ ਧਾਰਿਆ।
ਕਾਵਾਂ ਕੁੱਤਿਆਂ ਗਧਿਆਂ ਦੀ ਜੂਨੀ ਪੈਣਗੇ, ਗਧਿਆਂ ਦੀ ਜੂਨੀ ਪੈਣਗੇ, ਜਿਨ੍ਹਾਂ ਨੇ ਗੁਰੂ ਨਹੀਂਓ ਧਾਰਿਆ। ਕਾਵਾਂ ਕੁੱਤਿਆਂ ਗਧਿਆਂ ਦੀ ਜੂਨੀ ਪੈਣਗੇ, ਜਿਨ੍ਹਾਂ ਨੇ ਗੁਰੂ ਨਹੀਂਓ ਧਾਰਿਆ।
ਨੀ ਕਾਵਾਂ ਕੁੱਤਿਆਂ ਗਧਿਆਂ ਦੀ ਜੂਨੀ ਪੈਣਗੇ, ਜਿਨ੍ਹਾਂ ਨੇ ਗੁਰੂ ਨਹੀਂਓ ਧਾਰਿਆ। ਕਾਵਾਂ ਕੁੱਤਿਆਂ ਗਧਿਆਂ ਦੀ ਜੂਨੀ ਪੈਣਗੇ, ਜਿਨ੍ਹਾਂ ਨੇ ਗੁਰੂ ਨਹੀਂਓ ਧਾਰਿਆ।
ਜਿਨ੍ਹਾਂ ਨੇ ਗੁਰੂ ਜੀ ਨਹੀਂਓ ਤਾਰਿਆ, ਜਿਨ੍ਹਾਂ ਨੇ ਗੁਰੂ ਜੀ ਨਹੀਂਓ ਤਾਰਿਆ।
ਵਾਹ ਵਾਹ। ਜਿਨ੍ਹਾਂ ਨੇ ਗੁਰੂ ਜੀ ਨਹੀਂ ਤਾਰਿਆ, ਜਿਨ੍ਹਾਂ ਨੇ ਗੁਰੂ ਜੀ ਨਹੀਂ ਤਾਰਿਆ,
ਜਿਨ੍ਹਾਂ ਨੇ ਗੁਰੂ ਜੀ ਨਹੀਂਓ ਤਾਰਿਆ, ਜਿਨ੍ਹਾਂ ਨੇ ਗੁਰੂ ਜੀ ਨਹੀਂਓ ਤਾਰਿਆ।
ਜਿਨ੍ਹਾਂ ਨੇ ਗੁਰੂ ਜੀ ਨਹੀਂ ਤਾਰਿਆ, ਜਿਨ੍ਹਾਂ ਨੇ ਗੁਰੂ ਜੀ ਨਹੀਂ ਤਾਰਿਆ।
ਕਾਵਾਂ ਕੁੱਤਿਆਂ ਗਧਿਆਂ ਦੀ ਜੂਨੀ ਪੈਣਗੇ, ਜਿਨ੍ਹਾਂ ਨੇ ਗੁਰੂ ਨਹੀਂਓ ਤਾਰਿਆ। ਕੁੱਤਿਆਂ ਗਧਿਆਂ ਦੀ ਜੂਨੀ ਪੈਣਗੇ, ਜਿਨ੍ਹਾਂ ਨੇ ਗੁਰੂ ਨਹੀਂਓ ਤਾਰਿਆ।
ਕਾਵਾਂ ਕੁੱਤਿਆਂ ਗਧਿਆਂ ਦੀ ਜੂਨੀ ਪੈਣਗੇ, ਜਿਨ੍ਹਾਂ ਨੇ ਗੁਰੂ ਨਹੀਂ ਤਾਰਿਆ। ਕਾਵਾਂ ਕੁੱਤਿਆਂ ਗਧਿਆਂ ਦੀ ਜੂਨੀ ਪੈਣਗੇ, ਜਿਨ੍ਹਾਂ ਨੇ ਗੁਰੂ ਨਹੀਂ ਤਾਰਿਆ।
ਆਓ ਸਾਧ ਸੰਗਤ, ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ, ਜਿਨ੍ਹਾਂ ਦੀ ਅਪਾਰ ਦਾ ਕਿਰਪਾ ਦਾ ਸਦਕਾ ਕਿਣਕਾ ਮਿਲਿਆ ਹੋਇਆ ਹੈ, ਉਹਨਾਂ ਦੀ ਬਹੁਤ ਸੋਭਾ ਹੋ ਰਹੀ ਹੈ, ਨਿੰਦਕਾਂ ਤੋਂ ਦੇਖੀ ਨਹੀਂ ਗਈ, ਜੈ ਜੈਕਾਰ ਹੁੰਦੀ। ਇੱਕ ਨਗਰ ਦੇ ਵਿੱਚ ਬਾਬਾ ਜੀ ਚਲੇ ਗਏ, ਅਖੰਡ ਪਾਠ ਪ੍ਰਕਾਸ਼ ਕਰਨਾ ਸੀ। ਇੱਕ ਸੰਤਾਂ ਦਾ ਨਿੰਦਕ ਸੀ ਬਹੁਤ, ਉਹਨੇ ਫਿੱਕਾ ਹੀ ਬੋਲਣਾ, ਲੋਕਾਂ ਨੂੰ ਵੀ ਕਹਿਣਾ ਵੀ ਇਹ ਤਾਂ ਠੱਗ ਹੈ। ਸਾਧ ਸੰਗਤ, ਮਹਾਂਪੁਰਸ਼ਾਂ ਦੇ ਪੋਸਟਰ ਵੀ ਛਪਾਏ ਗਏ ਇੱਕ ਸਮੇਂ, ਪਿੰਡਾਂ ਪਿੰਡਾਂ ਵਿੱਚ ਲਾਓ ਵੀ ਨਿੰਦਿਆ ਹੋਵੇ ਉਹਨਾਂ ਦੀ। ਪਰ ਮਹਾਰਾਜ ਕਹਿੰਦੇ, ਜੈਸਾ ਸਵਰਨ ਤੈਸੀ ਉਸ ਮਾਟੀ, ਜਿਹੀ ਜੀ ਮਿੱਟੀ ਉਹੀ ਜੀ ਸੋਨਾ, ਤੈਸਾ ਅੰਮ੍ਰਿਤ ਤੈਸੀ ਬਿਖ ਜਿਹੀ ਜੀ ਬਿਖ ਉਹੇ ਜੀ ਅੰਮ੍ਰਿਤ। ਇਸ ਕਰਕੇ ਰੱਬ ਦੇ ਪਿਆਰਿਆਂ ਨੂੰ, ਮੀਰਾਂ ਵਰਗਿਆਂ ਨੂੰ ਜ਼ਹਿਰ ਪਿਲਾਇਆ ਗਿਆ। ਬੋਲੋ ਸਤਨਾਮ।
ਵਾਹਿਗੁਰੂ।
ਤਾਂ ਹੀ ਦੇਖਿਆ ਗਿਆ ਨਾ। ਪਰ ਮਹਾਰਾਜ ਜੀ ਕਹਿੰਦੇ, ਤਾਤੀ ਵਾਉ ਨਾ ਲਾਗਈ ਪਾਰ ਬ੍ਰਹਮ ਸ਼ਰਣਾਈ। ਸੋ ਆਓ ਆਪਾਂ ਸਮਾਪਤੀ ਵੱਲ ਜਾਈਏ। ਬਹੁਤ ਨਿੰਦਿਆ ਕਰਦਾ ਤੇ ਮਹਾਂਪੁਰਸ਼ ਤਾਂ ਰੱਬ ਦੇ ਪਿਆਰੇ ਬਹੁਤਾ ਫਿਰ ਸਵਾਲ ਜਵਾਬ ਨਹੀਂ ਕਰਦੇ, ਕਿਉਂਕਿ ਉਹਨਾਂ ਦੀ ਟੇਕ ਤਾਂ ਵਾਹਿਗੁਰੂ ਤੇ ਹੀ ਹੁੰਦੀ ਹੈ। ਮਨੁੱਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ, ਜਿਸ ਕਾ ਦੀਆ ਰਹੇ ਅਘਾਏ, ਬਹੁਰ ਨ ਤ੍ਰਿਸ਼ਨਾ ਸੱਚੇ ਪਾਤਸ਼ਾਹ ਕਹਿੰਦੇ ਇੰਨਾ ਰੱਜ ਆ ਜਾਂਦਾ, ਫਿਰ ਭੁੱਖ ਨਹੀਂ ਲੱਗਦੀ ਹੈ।
ਲਾਗੈ।
ਸੇਵਾ ਸਿਮਰਨ ਕਰਨ ਵਾਲਿਆਂ ਦਾ ਇਹੋ ਜਿਹਾ ਜੀਵਨ ਬਣ ਜਾਂਦਾ ਹੈ।
ਸਾਧ ਸੰਗਤ ਉਹਨਾਂ ਦੇ ਹੁਕਮ 'ਚ ਹੀ ਰਹਿੰਦੇ ਨੇ ਜਿੰਨੇ ਭਗਤ ਕਬੀਰ, ਫਰੀਦ, ਰਵਿਦਾਸ ਵਰਗੇ। ਕੋਈ ਮਹਿਲ ਮਨਾਰੇ ਨਹੀਂ ਪਾਏ, ਕੋਈ ਯੂਨੀਵਰਸਿਟੀਆਂ 'ਚ ਨਹੀਂ ਪੜ੍ਹੇ, ਪਰ ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਰਾਬਰ ਹੈ। ਬੋਲੋ ਸਤਿਨਾਮ।
ਵਾਹਿਗੁਰੂ।
ਜਿੱਥੇ ਗੁਰੂ ਮਹਾਰਾਜ ਨੂੰ ਨਮਸਕਾਰ ਕਰਦੇ ਆ, ਉੱਥੇ ਉਹਨਾਂ ਨੂੰ ਵੀ ਨਮਸਕਾਰ ਬਰਾਬਰ ਹੁੰਦੀ ਹੈ, ਉਹਨਾਂ ਨੂੰ ਵੀ ਹੁੰਦੀ ਹੈ। ਮਹਾਰਾਜ ਕਹਿੰਦੇ ਨਾਮ ਜਪਿਆ ਜਿਨ੍ਹਾਂ ਨੇ, ਦੇਖੋ ਰੋਜ਼ ਹੀ ਅਰਦਾਸ ਕਰਦੇ ਆ, ਜਿਹੜੇ ਜਪਦੇ ਵੀ ਨੇ, ਜਪ ਕੇ ਚਲੇ ਵੀ ਗਏ, ਉਹਨਾਂ ਦੀ ਤਾਂ ਮਹਿਮਾ ਹੁੰਦੀ ਓ ਰਹਿਣੀ ਆ। ਸੋ ਸਾਧ ਸੰਗਤ ਹਟਿਆ ਨਾ ਉਹ ਬੰਦਾ, ਉਹਨੇ ਕੀ ਕੀਤਾ ਨਾ, ਸਪੀਕਰ ਲਿਆ ਕੇ ਕੋਠੇ ਤੇ ਕਹਿੰਦੇ ਗੰਦੇ ਗੰਦੇ ਗੀਤ ਲਾ ਦਿੱਤੇ। ਬੋਲੋ ਸਤਿਨਾਮ।
ਵਾਹਿਗੁਰੂ।
ਇਧਰੋਂ ਪਾਠ ਪ੍ਰਾਰੰਭ ਦਾ ਸਮਾਂ ਸੀ, ਪਾਠ ਸ਼ੁਰੂ ਹੋ ਗਿਆ ਜਪਜੀ ਸਾਹਿਬ ਦਾ, ਤੇ ਮਹਾਂਪੁਰਸ਼ ਕੁਛ ਨਹੀਂ ਕਹਿੰਦੇ। ਮਹਾਂਪੁਰਸ਼ ਕਹਿੰਦੇ ਭਾਈ ਗੁਰੂ ਨਾਨਕ ਜਾਣੇ ਜਾਂ ਇਹ ਗੁਰਮੁਖ ਪਿਆਰਾ ਜਾਣੇ। ਬੋਲੋ ਸਤਿਨਾਮ।
ਵਾਹਿਗੁਰੂ।
ਕਿਹਾ ਕੁਛ ਨਹੀਂ, ਥੋੜ੍ਹਾ ਹੀ ਸਮਾਂ ਸਾਧ ਸੰਗਤ ਲੰਘਿਆ, ਕਿਉਂਕਿ ਇਹੋ ਜਿਹੇ ਬੰਦੇ ਲੜਾਈ ਝਗੜੇ ਵਾਲੇ ਹੁੰਦੇ ਹੀ ਨੇ, ਉਹਨਾਂ ਨੇ ਲੜਾਈ ਉਹ ਝਗੜਾ ਹੀ ਕਰਨਾ ਹੁੰਦਾ, ਇੱਧਰ ਉੱਧਰ ਮਾਰੀ ਜਾਣੀਆਂ ਗੱਲਾਂ ਜਿਨ੍ਹਾਂ ਬਾਰੇ ਪਤਾ ਹੀ ਨਹੀਂ, ਵੈਸੇ ਹੀ ਛੱਡੀ ਜਾਣੇ ਲੜਾ ਕੇ। ਉਹਨੂੰ ਸ਼ਾਂਤੀ ਵਧੀਆ ਨਹੀਂ ਲੱਗਦੀ ਹੁੰਦੀ। ਉਹਨਾਂ ਦੀ ਕੌਮ ਬਿਰਤੀ ਕਹਿੰਦੇ ਹੁੰਦੇ ਮਹਾਰਾਜ ਵੱਡੇ, ਵੀ ਕੌਮ ਵਰਦੀ ਬਿਰਤੀ ਹੈ ਪਹਿਲਾਂ ਬੰਦੇ ਦੀ, ਫਿਰ ਬਗਲਾ ਬਣਦਾ, ਫਿਰ ਹੰਸ ਬਣਦਾ, ਫਿਰ ਹੌਲੀ ਹੌਲੀ ਦੇਵਤਾ ਬਣਦਾ ਹੈ, ਦੇਵਤਾ ਬਣ ਕੇ ਪਰਮਾਤਮਾ ਦੀ ਪ੍ਰਾਪਤੀ ਕਰ ਲੈਂਦਾ। ਥੋੜ੍ਹੇ ਦਿਨ ਲੰਘੇ ਸਾਧ ਸੰਗਤ, ਫਿਰ ਇਹੋ ਜਿਹਿਆਂ ਦੀ ਸੇਵਾ ਵੀ ਹੋ ਜਾਂਦੀ ਹੈ। ਬੋਲੋ ਸਤਿਨਾਮ।
ਵਾਹਿਗੁਰੂ।
ਕਿਉਂਕਿ ਵਿਗੜਿਆਂ ਟਿਗੜਿਆਂ ਦਾ ਡੰਡਾ ਪੀਰ ਹੁੰਦਾ। ਫਿਰ ਜਾਂ ਸਾਰੇ ਮਹਾਰਾਜ ਕਹਿੰਦੇ ਹੀਲੇ ਨਾ ਕਿਸੇ ਪਾਸੇ ਹੱਥ ਪਵੇ, ਮਹਾਰਾਜ ਕਹਿੰਦੇ ਫਿਰ ਡੰਡਾ ਚੱਕਣਾ ਪੈਂਦਾ ਹੀ ਹੈ। ਫਿਰ ਥੋੜ੍ਹੇ ਦਿਨ ਬੀਤੇ ਪਿਆਰਿਓ, ਲੜਾਈ ਝਗੜਾ ਹੋਣ ਲੱਗ ਗਿਆ, ਉਹ ਵੀ ਵਿੱਚ ਹੀ ਹੈ ਲੜਾਈ ਕਰਨ ਕਰਾਉਣ ਵਾਲੇ। ਇਹੀ ਜਿਹੀ ਮਾਰ ਪਈ ਕਹਿੰਦੇ ਉਹਦੇ ਵਿਰੋਧੀਆਂ ਨੇ ਸਾਧ ਸੰਗਤ ਟੋਕੇ ਵਾਲੀ ਮਸ਼ੀਨ ਵਿੱਚ ਦੇ ਕੇ ਟੁਕੜੇ ਕਰਤੇ। ਬੋਲੋ ਸਤਿਨਾਮ।
ਵਾਹਿਗੁਰੂ।
ਸਾਧ ਕਾ ਨਿੰਦਕ ਕੈਸੇ ਤਰੈ, ਭਗਤਾਂ ਦਾ ਸੰਤਾਂ ਦਾ ਨਿੰਦਕ ਤਰ ਨਹੀਂ ਸਕਦਾ, ਵਹਿਮ ਹੀ ਹੁੰਦਾ। ਉਹ ਕੈਸੇ ਤਰ ਜਾਣਗੇ ਸੰਤਾਂ ਦੇ ਨਿੰਦਕ ਪਿਆਰੇ, ਕੈਸੇ ਤਰ ਜਾਣਗੇ ਭਗਤਾਂ ਦੇ ਨਿੰਦਕ ਪਿਆਰੇ।
ਕੈਸੇ ਤਰ ਜਾਣਗੇ ਭਗਤਾਂ ਦੇ ਨਿੰਦਕ ਪਿਆਰੇ, ਕੈਸੇ ਤਰ ਜਾਣਗੇ ਸੰਤਾਂ ਦੇ ਨਿੰਦਕ ਪਿਆਰੇ।
ਕੈਸੇ ਤਰ ਜਾਣਗੇ ਭਗਤਾਂ ਦੇ ਨਿੰਦਕ ਪਿਆਰੇ, ਕੈਸੇ ਤਰ ਜਾਣਗੇ ਸੰਤਾਂ ਦੇ ਨਿੰਦਕ ਪਿਆਰੇ।
ਕੈਸੇ ਤਰ ਜਾਣਗੇ ਸੰਤਾਂ ਦੇ ਨਿੰਦਕ ਪਿਆਰੇ, ਕੈਸੇ ਤਰ ਜਾਣਗੇ ਸੰਤਾਂ ਦੇ ਨਿੰਦਕ ਪਿਆਰੇ।
ਭਗਤਾਂ ਦੇ ਨਿੰਦਕ ਜਿਹੜੇ, ਭਗਤਾਂ ਦੇ ਨਿੰਦਕ ਜਿਹੜੇ, ਭਗਤਾਂ ਦੇ ਨਿੰਦਕ ਜਿਹੜੇ, ਭਗਤਾਂ ਦੇ ਨਿੰਦਕ ਜਿਹੜੇ,
ਭਗਤਾਂ ਦੇ ਨਿੰਦਕ ਜਿਹੜੇ, ਭਗਤਾਂ ਦੇ ਨਿੰਦਕ ਜਿਹੜੇ, ਭਗਤਾਂ ਦੇ ਨਿੰਦਕ ਜਿਹੜੇ, ਭਗਤਾਂ ਦੇ ਨਿੰਦਕ ਜਿਹੜੇ,
ਭਗਤਾਂ ਦੇ ਨਿੰਦਕ ਜਿਹੜੇ, ਸੰਤਾਂ ਦੇ ਨਿੰਦਕ ਜਿਹੜੇ, ਭਗਤਾਂ ਦੇ ਨਿੰਦਕ ਜਿਹੜੇ, ਸੰਤਾਂ ਦੇ ਨਿੰਦਕ ਜਿਹੜੇ,
ਭਗਤਾਂ ਦੇ ਨਿੰਦਕ ਜਿਹੜੇ, ਭਗਤਾਂ ਦੇ ਨਿੰਦਕ ਜਿਹੜੇ, ਭਗਤਾਂ ਦੇ ਨਿੰਦਕ ਜਿਹੜੇ, ਸੰਤਾਂ ਦੇ ਨਿੰਦਕ ਜਿਹੜੇ,
ਕੈਸੇ ਤਰ ਜਾਣਗੇ ਭਗਤਾਂ ਦੇ ਨਿੰਦਕ ਜਿਹੜੇ, ਕੈਸੇ ਤਰ ਜਾਣਗੇ ਭਗਤਾਂ ਦੇ ਨਿੰਦਕ ਜਿਹੜੇ,
ਕੈਸੇ ਤਰ ਜਾਣਗੇ ਸੰਤਾਂ ਦੇ ਨਿੰਦਕ ਜਿਹੜੇ, ਕੈਸੇ ਤਰ ਜਾਣਗੇ ਸੰਤਾਂ ਦੇ ਨਿੰਦਕ ਜਿਹੜੇ, ਜਾਣਗੇ ਸੰਤਾਂ ਦੇ ਨਿੰਦਕ ਜਿਹੜੇ, ਕੈਸੇ ਤਰ ਜਾਣਗੇ ਭਗਤਾਂ ਦੇ ਨਿੰਦਕ ਜਿਹੜੇ।
ਕਾਨੂੰਨ ਸਾਧ ਸੰਗਤ ਪਰਮੇਸ਼ਰ ਦਾ ਕਾਨੂੰਨ ਸਾਰਿਆਂ ਦੇ ਬਰਾਬਰ ਹੀ ਹੈ। ਬਾਣੀ ਵਿੱਚ ਉਦਾਹਰਨ ਦਿੱਤੀ ਹੈ, ਭਾਈ ਰੇ ਗੁਰ ਬਿਨ ਗਿਆਨ ਨ ਹੋਏ, ਪੁੱਛੋ ਬ੍ਰਹਮੇ ਨਾਰਦ ਵੇਦ ਵਿਆਸੈ। ਮਹਾਰਾਜ ਕਹਿੰਦੇ ਵੇਦ ਵਿਆਸ ਨੂੰ ਪੁੱਛ ਲਓ, ਬ੍ਰਹਮਾ ਦੇ ਪੁੱਤਰ ਨਾਰਦ ਨੂੰ ਪੁੱਛ ਲਓ। ਗੁਰੂ ਤੋਂ ਬਿਨਾਂ ਕਿਸੇ ਦੀ ਗਤੀ ਨਹੀਂ ਹੈ। ਭਾਵੇਂ ਜਿੱਡਾ ਮਰਜ਼ੀ ਕੋਈ ਹੋਵੇ, ਚਾਹੇ ਪ੍ਰਧਾਨ ਮੰਤਰੀ ਹੋਵੇ, ਚਾਹੇ ਰਾਸ਼ਟਰਪਤੀ ਦਾ ਪੁੱਤਰ ਹੋਵੇ। ਸਾਧ ਸੰਗਤ ਜਦੋਂ ਮਰਿਆਦਾ ਤੋਂ ਉਲਟ ਕੋਈ ਚੱਲਦਾ ਹੈ, ਉਹਦੀ ਸਾਧ ਸੰਗਤ ਉਲੰਘਣਾ ਕਰਦਾ ਹੈ, ਫਿਰ ਉਹਦੀ ਸਜ਼ਾ ਉਹਨੂੰ ਮਿਲਦੀ ਹੈ। ਬੋਲੋ ਸਤਿਨਾਮ।
ਵਾਹਿਗੁਰੂ।
ਮੇਰੇ ਦੇਖਣ ਦੀਆਂ ਗੱਲਾਂ ਨੇ ਸਾਧ ਸੰਗਤ, ਮਹਾਂਪੁਰਸ਼ ਬਾਬਾ ਦਰਸ਼ਨ ਸਿੰਘ ਜੀ ਢੱਕੀ ਸਾਹਿਬ ਵਾਲੇ, ਬੜੀ ਉਹਨਾਂ ਦੀ ਮਹਿਮਾ ਹੋਈ। ਸਾਧ ਸੰਗਤ ਇੱਕ ਪਾਸੇ ਲੋਕਾਂ ਦੇ ਬਣਾਏ ਮੰਤਰੀ ਮਿਨਿਸਟਰ ਉਹ ਹੁੰਦੇ ਆ, ਇੱਕ ਪਾਸੇ ਰੱਬ ਦਾ ਬਣਾਇਆ ਫਕੀਰ ਹੁੰਦਾ। ਬੋਲੋ ਸਤਿਨਾਮ।
ਵਾਹਿਗੁਰੂ ਜੀ।
ਉਹ ਵੋਟਾਂ ਨਾਲ ਬਣਦੇ ਆ, ਨੋਟਾਂ ਨਾਲ, ਪਰ ਰੱਬ ਦਾ ਫਕੀਰ ਬੰਦਗੀ ਨਾਲ ਬਣਦਾ। ਨਹੀਂ ਜਰਿਆ ਗਿਆ ਸਾਧ ਸੰਗਤ, ਬੜੀ ਨਿੰਦਿਆ ਹੋਈ, ਪਰ ਨਿੰਦਾ ਕਰਨ ਵਾਲਿਆਂ ਦੇ ਸਾਧ ਸੰਗਤ ਅੱਜ ਇੱਕ ਵੀ ਨਹੀਂ ਉਹਨਾਂ ਦੇ ਨਾਲ ਖੜਦਾ। ਬੋਲੋ ਸਤਿਨਾਮ।
ਵਾਹਿਗੁਰੂ।
ਨਾਲੇ ਆਪ ਹੀ ਬਿਆਨ ਦਿੰਦੇ ਆ ਉਹ ਵੀ ਉਹਨਾਂ ਦਾ ਕੱਖ ਨਾ ਰਵੇ, ਫਿਰ ਰਹਿਣਾ ਵੀ ਨਹੀਂ ਕੱਖ। ਬੋਲੋ ਸਤਿਨਾਮ।
ਵਾਹਿਗੁਰੂ ਜੀ।
ਸੋ ਆਓ, ਦਾਸ ਦਾ ਸਮਾਂ ਸੀਮਤ ਹੈ।
ਬੀਬਾ ਕੁਲਵੰਤ ਕੌਰ ਜੀ, ਉਹਨਾਂ ਦਾ ਸਮਾਂ ਹੈ। ਦਾਸ ਦਾ ਸਮਾਂ ਸਮਾਪਤ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਸਾਰੇ ਕਹਿੰਦੀ ਤਾਂ ਗੁਰਬਾਣੀ ਇਦਾਂ ਹੀ ਆ ਵੀ ਆਪਾਂ ਸਾਰੇ ਭੈਣ ਭਾਈਓ ਆ, ਗੁਰੂ ਇੱਕ ਦੀ ਔਲਾਦ ਆ, ਇੱਕ ਹੀ ਪਰਮੇਸ਼ਰ ਦੇ ਭੇਜੇ ਹੋਏ ਆ, ਪਰ ਇਹਨੂੰ ਜੀਵਨ ਵਿੱਚ ਲਿਆਉਣਾ ਬਹੁਤ ਔਖਾ ਹੈ। ਇੱਕ ਦੂਜੇ ਨਾਲ ਪ੍ਰੇਮ ਕਰਨਾ ਬਹੁਤ ਔਖਾ ਹੈ। ਆਓ ਪ੍ਰੇਮ ਕਰੀਏ। ਦਾਸ ਆਪਣੀ ਬਾਣੀ ਨੂੰ ਇੱਥੇ ਵਿਸ਼ਰਾਮ ਦਿੰਦਾ ਹੈ। ਵਕਤ ਵਿਚਾਰੇ ਸੋ ਬੰਦਾ ਹੋਏ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਫਤਿਹ।